ਅਕਸਰ ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਹੈ ਜੇ ਪੰਜਾਬ ਦੇ ਵਿੱਚ ਨਗਰ ਕੌਂਸਲ ਤੇ ਨਗਰ ਨਿਗਮ ਦੀਆਂ ਚੋਣਾਂ ਦਾ ਜਿਹੜਾ ਐਲਾਨ ਹੋ ਚੁੱਕਿਆ ਤੇ ਕੱਲ ਦਾ ਦਿਨ ਜਿਹੜਾ 9 ਤਰੀਕ ਸੀਗੀ, ਕਾਗਜ਼ ਭਰਨ ਦਾ ਪਹਿਲਾ ਦਿਨ ਸਟਾਰਟ ਕੀਤਾ ਗਿਆ ਸੀ, ਪਰ ਕੱਲ ਕੋਈ ਜ਼ਿਆਦਾ ਹਿਲਚੁਲ ਨਹੀਂ ਹੋਈ। ਕੱਲ ਸਿਰਫ ਮੀਟਿੰਗਾਂ ਹੋਈਆਂ ਤੇ ਅੱਜ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਆਪਣੇ ਜਿਹੜੇ ਉਮੀਦਵਾਰਾਂ ਦੇ ਕਾਗਜ਼ ਦਾਖਲ ਕਰਨ ਲਈ ਜਿਹੜੀ ਗਹਿਮਾ ਗਹਿਮੀ ਸ਼ੁਰੂ ਹੋ ਗਈ ਹੈ। ਤੁਸੀਂ ਤਸਵੀਰਾਂ ਵੇਖ ਸਕਦੇ ਆ ਇਸ ਟਾਈਮ। ਜੇ ਅਗਰ ਅਸੀਂ ਬਲਾਕ ਬਾਘੇ ਪੁਰਾਣੇ ਦੀ ਗੱਲ ਕਰੀਏ, ਵੱਡੀ ਗਿਣਤੀ ਵਿੱਚ ਜਿਹੜੇ ਇੱਥੇ ਲੋਕ ਆ ਇੱਥੇ ਪਹੁੰਚੇ ਹੋਏ ਆ ਤੇ ਜਿਨ੍ਹਾਂ ਵੱਲੋਂ ਅੱਜ ਜਿਹੜੇ ਵੱਖ-ਵੱਖ ਪਾਰਟੀਆਂ ਵੱਲੋਂ ਜਿਹੜੇ ਆਪਦੇ ਕਾਗਜ਼ ਵੀ ਜਿਹੜੇ ਉਹ ਭਰੇ ਜਾਣੇ ਹੈਗੇ ਆ। ਤਸਵੀਰਾਂ ਇੱਕ ਵਾਰ ਜ਼ਰੂਰ ਵੇਖ ਲਓ, ਤੁਸੀਂ ਇੱਧਰ ਵੀ ਵੇਖ ਸਕਦੇ ਹੋ, ਵੱਡੀ ਗਿਣਤੀ ਵਿੱਚ ਜਿਹੜੇ ਸਮਰਥਕ ਆ ਪਾਰਟੀਆਂ ਦੇ ਪਹੁੰਚੇ ਹੋਏ ਆ ਤੇ ਇਹਦੇ ਸੰਬੰਧ 'ਚ ਅਸੀਂ ਗੱਲਬਾਤ ਕਰਾਂਗੇ। ਤੇ ਇਸ ਤੋਂ ਪਹਿਲਾਂ ਕੁਛ ਤੂੰ ਤੂੰ ਮੈਂ ਵੀ ਜਿਹੜੀ ਹੋਈ ਸੀਗੀ, ਉਹ ਕਿਉਂ ਹੋਈ ਸੀ, ਉਹਦੇ ਸੰਬੰਧ 'ਚ ਵੀ ਗੱਲ ਕਰਾਂਗੇ, ਪਰ ਤਸਵੀਰਾਂ ਇੱਕ ਵਾਰ ਜ਼ਰੂਰ ਵੇਖ ਲਓ। ਇਹ ਬਾਘੇ ਪੁਰਾਣੇ ਦੀਆਂ ਤਸਵੀਰਾਂ ਜਿੱਥੇ ਇਸ ਟਾਈਮ ਜਿਹੜੇ ਕਾਗਜ਼, ਨਾਮਜ਼ਦਗੀ ਕਾਗਜ਼ਾਤ ਜਿਹੜੇ ਦਾਖਲ ਕੀਤੇ ਜਾਣੇ ਹੈਗੇ ਆ। ਬਲਾਕ ਦਾ ਗੇਟ ਆ, ਉਸ ਤੋਂ ਬਾਹਰ ਜਿਹੜੇ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਜਿਹੜੇ ਤੀਰਥ ਸਿੰਘ ਮਾਹਲਾ ਵੀ ਖੜੇ ਹੈਗੇ ਆ, ਆਮ ਆਦਮੀ ਪਾਰਟੀ ਵਾਲੇ ਵੀ ਖੜੇ ਹੈਗੇ ਆ ਤੇ ਹੋਰ ਜਿਹੜੇ ਸਮਰਥਕ ਆ ਉਹ ਵੀ ਵੱਡੀ ਗਿਣਤੀ ਵਿੱਚ ਇੱਥੇ ਆਏ ਹੋਏ ਹੈਗੇ ਆ। ਤਸਵੀਰਾਂ ਇੱਕ ਵਾਰ ਜ਼ਰੂਰ ਤੁਸੀਂ ਦੇਖ ਲਓ ਤੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਪੁੱਛਾਂਗੇ ਉਹਨਾਂ ਕੋਲੋਂ ਵੀ ਜਿਹੜਾ ਇੱਥੇ ਖੜਨ ਦਾ ਕੀ ਕਾਰਨ ਹੈਗਾ, ਕਿਸ ਤਰ੍ਹਾਂ ਹੈਗਾ। ਤੇ ਪੁੱਛਦੇ ਹੈਗੇ ਆ ਇੱਕ ਵਾਰ, ਪੁਲਿਸ ਵੀ ਵੱਡੀ ਗਿਣਤੀ ਵਿੱਚ ਜਿਹੜੇ ਮਤਲਬ ਮੁਲਾਜ਼ਮ ਇੱਥੇ ਲਾਏ ਗਏ ਹੈਗੇ ਆ ਤੇ ਪਰ ਇਹਨਾਂ ਨਾਲ ਅਸੀਂ ਗੱਲਬਾਤ ਜ਼ਰੂਰ ਕਰਾਂਗੇ, ਪੁੱਛਾਂਗੇ ਵੀ ਸਾਰੀ ਜਿਹੜੀ ਕਹਾਣੀ ਉੱਥੇ ਤੂੰ ਤੂੰ ਮੈਂ ਹੋਈ ਉਹਦਾ ਕੀ ਕਾਰਨ ਰਿਹਾ ਹੈਗਾ। ਪੁੱਛਦੇ ਹੈਗੇ ਉਹਨਾਂ ਕੋਲੋਂ। ਮਾਹਲਾ ਸਾਹਿਬ, ਇਸ ਤੋਂ ਪਹਿਲਾਂ ਥੋੜੀ ਜੀ ਤੂੰ ਤੂੰ ਮੈਂ ਮੈਂ ਹੋਈ ਸੀ, ਉਹਦਾ ਕੀ ਕਾਰਨ ਸੀ, ਕਿਉਂ ਸੀ?
ਉਹਦਾ ਕਾਰਨ ਤੁਸੀਂ ਦੇਖ ਸਕਦੇ ਹੋ ਇੱਥੇ ਕਿੰਨਾ ਵੱਗ ਅੰਦਰ ਵੜਿਆ ਹੋਇਆ। ਇਹਨਾਂ ਚੋਂ ਇੱਕ ਵੀ ਬੰਦੇ ਦੀ ਬਾਘਾਪੁਰਾਣਾ ਦੇ ਵਿੱਚ ਵੋਟ ਹੈ ਨਹੀਂ। ਚਲੋ ਕੈਂਡੀਡੇਟ ਤਾਂ ਹੋਣਾ ਹੀ ਕੀ ਹੈ। ਇੱਥੇ ਕਾਗਜ਼ ਪਹਿਲਾਂ ਸਾਡਾ ਜਗਸੀਰ ਸਿੰਘ ਐਮਸੀ 11 ਨੰਬਰ ਵਾਰਡ ਤੋਂ ਆਇਆ ਸੀ, ਉਹਦੀ ਫਾਈਲ ਖੋਹੀ ਗਈ, ਪਰ ਕੁਦਰਤੀ ਰੱਬ ਵੱਲੋਂ ਉਹ ਫਾਈਲਾਂ ਦੋ ਲਿਆਇਆ ਸੀ, ਉਹਨੇ ਇੱਕ ਅੰਦਰ ਜਮ੍ਹਾਂ ਕਰਾ ਦਿੱਤੀ, ਇੱਕ ਅੱਜ ਹੀ, ਅੱਜ ਹੀ ਸੁਬਾਹ।
ਅੱਜ ਹੀ ਖੋਹੀ ਗਈ?
ਉਹਨੂੰ ਦੇਖਦੇ ਹੋਏ ਫਿਰ ਅਸੀਂ ਵੀ ਨਾਲ ਲੈ ਕੇ ਆਏ ਹਾਂ ਬੰਦੇ। ਹੁਣ ਇੱਥੇ ਜਾਂ ਤਾਂ ਕਾਗਜ਼ ਭਰੇ ਜਾਣਗੇ ਤੇ ਜਾਂ ਸਾਡੀਆਂ ਲਾਸ਼ਾਂ ਜਾਣਗੀਆਂ, ਗੱਲਾਂ ਦੋ ਹੀ ਹੈ। ਇਹਦਾ ਜ਼ਿੰਮੇਵਾਰ ਹੋਊਗਾ ਐਮਐਲਏ ਅੰਮ੍ਰਿਤਪਾਲ ਸਿੰਘ ਸੁਖਾਨਾ, ਕਿਉਂਕਿ ਉਹਨੇ ਪਹਿਲਾਂ ਵੀ ਕੋਟਲਾ ਮੇਹਰ ਸਿੰਘ ਵਾਲਾ ਵਿਖੇ ਗੋਲੀ ਚਲਵਾ ਕੇ ਇੱਕ ਬੰਦੇ ਦੀ ਮੌਤ ਕਰਵਾਈ ਹੈ ਤੇ ਉਹਨੂੰ ਇਹ ਖਮਿਆਜੇ ਭੁਗਤਣੇ ਪੈਣੇ ਆ। ਕਦੇ ਵੀ ਭੁਗਤਣੇ ਪੈਣ, ਇਹ ਖਮਿਆਜੇ ਭੁਗਤਣੇ ਪੈਣੇ ਉਸ ਬੰਦੇ ਨੂੰ ਕਿ ਇੰਨੀ ਗੁੰਡਾਗਰਦੀ, ਜੇ ਤੂੰ ਇੰਨੇ ਕੰਮ ਕੀਤੇ ਵਿਕਾਸ ਦੇ, ਸ਼ਰੀਫ ਜਿਹਾ ਮੂੰਹ ਬਣਾ ਕੇ ਕਹਿ ਦਿੰਦਾ ਕਿ ਮੈਂ ਬਹੁਤ ਸ਼ਰੀਫ ਆ, ਵੱਜ ਆ ਹਿੱਕ ਚ ਆਵੇ। ਫਿਰ ਇਹਨਾਂ ਲੋਕਾਂ ਨੂੰ ਵਿਚਾਰਿਆਂ ਨੂੰ, ਇਹ ਵੀ ਕਿਸੇ ਦੇ ਮਾਂ ਦੇ ਪੁੱਤ ਆ, ਸਾਡੇ ਪਾਸੇ ਵੀ ਕਿਸੇ ਮਾਂ ਦੇ ਪੁੱਤ ਆ ਤੇ ਜਿਹੜੇ ਇਹਨੇ ਭੇਜੇ ਉਹ ਵੀ ਕਿਸੇ ਮਾਂ ਦੇ ਪੁੱਤ ਆ, ਇਹਨਾਂ ਨੂੰ ਕਿਉਂ ਮਰਵਾਉਂਦਾ ਆਪਸ ਵਿੱਚ? ਅਸੀਂ ਆਪ ਖੜੇ ਆ, ਆਵੇ ਇੱਥੇ ਆਪ। ਉਹ ਬੰਦੇ ਇਹਨਾਂ ਦੀ ਭੀੜ 'ਚ ਹੀ ਸੀਗੇ, ਇਹਨਾਂ ਦੀ ਭੀੜ ਜਿਹੜੀ ਨੇ ਭੀੜ ਸੱਦੀ ਹੋਈ ਆ, ਉਹ ਫਾਈਲ ਖੋਹ ਕੇ ਲੈ ਗਏ, ਪਰ ਉਹਦੀ ਫਾਈਲ ਅੰਦਰ ਜਮ੍ਹਾਂ ਹੋ ਗਈ। ਕਾਰਨ ਕੀ ਸੀ ਕਿ ਉਹਦੇ ਕੋਲ ਦੋ ਫਾਈਲਾਂ ਸੀ, ਉਹਨੇ ਇੱਕ ਫਾਈਲ ਫੜਾਤੀ, ਚਲੋ ਜੀ ਦੂਜੀ ਫਾਈਲ ਅਗਲਾ ਆਪਦੀ ਅੰਦਰ ਜਮ੍ਹਾਂ ਕਰਾ ਗਿਆ। ਉਹਨੇ ਆਪਦੀ ਸੋਚ ਸਮਝ ਤੇ ਬੁੱਧੀ ਦੇ ਮੁਤਾਬਕ ਇਹ ਗੱਲ ਕਰ ਲਈ। ਪਰ ਮੇਰਾ ਤਾਂ ਸਿੱਧਾ ਸਿੱਧਾ ਐਮਐਲਏ ਨੂੰ ਸਵਾਲ ਆ, ਜੇ ਇੰਨਾ ਹੀ ਮਾਂ ਦਾ ਦੁੱਧ ਪੀਤਾ ਮਰਦ ਆ, ਆਵੇ ਇੱਥੇ। ਖੜੇ ਅਸੀਂ ਦੋਵੇਂ ਪਿਓ ਪੁੱਤ ਆਪਦੇ ਵਰਕਰਾਂ ਦੇ ਨਾਲ, ਉਹਨੂੰ ਕਿ ਤੂੰ ਵੀ ਆਪਦੇ ਵਰਕਰਾਂ ਦੇ ਨਾਲ ਆ, ਇਹਨਾਂ ਨੂੰ ਵਿਚਾਰਿਆਂ ਨੂੰ ਕਿਉਂ ਮਰਾਉਂਦਾ?
ਠੀਕ ਹੈ ਨਾ? ਇਹ ਵੀ ਕਿਸੇ ਕਿਸੇ ਦੇ ਮਾਂ ਦੇ ਪੁੱਤ ਹੋਣਗੇ, ਕਿਸੇ ਧੀ ਦੇ ਭੈਣ ਹੋਣਗੇ। ਜੇ ਇਹਨਾਂ ਚੋਂ ਕੋਈ ਮਰਦਾ, ਸਾਡੇ ਚੋਂ ਕੋਈ ਮਰਦਾ, ਐਮਐਲਏ ਦਾ ਕੀ ਜਾਣਾ? ਉਹਨੂੰ ਕਿ ਆਵੇ ਇੱਥੇ ਲੜੇ ਆ ਕੇ ਸਾਡੇ ਨਾਲ, ਖੜੇ ਆ ਦੋਵੇਂ ਪਿਓ ਪੁੱਤਾਂ ਦੇ ਵਰਕਰਾਂ ਲਈ। ਜਿਵੇਂ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਜਾਂ ਤਾਂ ਸਾਡੀਆਂ ਫਾਈਲਾਂ ਭਰੀਆਂ ਜਾਣਗੀਆਂ ਤੇ ਜਾਂ ਇੱਥੋਂ ਲਾਸ਼ਾਂ ਆ ਜਾਣਗੀਆਂ। ਕੰਮ ਦੋ ਹੀ ਹੋਣੇ ਆ। ਇਹਨਾਂ ਨੂੰ ਵੀਰਾਂ ਨੂੰ ਵੀ ਅਸੀਂ ਸਿੱਧਾ ਕਹਿਤਾ ਕਿ ਜੇ ਤੁਸੀਂ ਫਾਈਲਾਂ ਖੋਲ੍ਹਣੀਆਂ, ਇਹ ਤਾਂ ਹੈ ਨਹੀਂ ਕਿ ਫਾਈਲਾਂ ਖੋਹ ਕੇ ਭੱਜ ਜਾਓਗੇ। ਇਹ ਤਾਂ ਜਿਹੜਾ ਕੋ ਹੋਊਗਾ, ਭਾਈ ਨੂੰ ਆਣ ਇੱਕੋ ਜਿਹੇ ਹੁੰਦੇ ਆ, ਜਿੱਧਰ ਨੂੰ ਗੱਲ ਜਾਊਗੀ ਫਿਰ ਜਾਂਦੀ ਜਾਊਗੀ। ਪਰ ਮੇਰਾ ਤਾਂ ਐਮਐਲਏ ਨੂੰ ਸਵਾਲ ਆ, ਸਵਾਲ ਤਾਂ ਤਾਂ ਆਉਂਦਾ ਜੀ ਆਪ ਆਵੇ, ਇਹਨਾਂ ਨੂੰ ਨਾ ਵਿਚਾਰਿਆਂ ਨੂੰ ਭੇਜੇ।
ਹੁਣ ਤੁਹਾਨੂੰ ਪ੍ਰਸ਼ਾਸਨ ਨੇ ਕੋਈ ਆਸ਼ਵਾਸਨ ਦਵਾਇਆ ਹੋਵੇ?
ਫਿਲਹਾਲ ਪ੍ਰਸ਼ਾਸਨ ਨੇ ਸਾਰੇ ਬੰਦਿਆਂ ਨੂੰ ਸਾਡੇ ਕਹਿਣ ਤੇ ਪਹਿਲਾਂ ਸਾਡੇ ਬੰਦੇ ਬਾਹਰ ਕੀਤੇ, ਫਿਰ ਚਲੋ ਕੁਛ ਕੁ ਬੰਦੇ ਇਹਨਾਂ ਦੇ ਕਰਦੇ, ਪਰ ਕੁਛ ਹਜੇ ਵੀ ਅੰਦਰ ਫਿਰਦੇ ਨੇ। ਪਰ ਜੇ ਮਾੜੀ ਮੋਟੀ ਵੀ ਜਿਵੇਂ ਬਾਈ ਤਰਲੋਚਨ ਜੀ ਕੋਈ ਗੱਲ ਹੋਈ, ਹਵੀ ਨਵੀ ਹੋਈ, ਤਾਂ ਅਸੀਂ ਪਿੱਛੇ ਹਟਣ ਵਾਲੇ ਹੈ ਨਹੀਂ। ਜੇ ਅਸੀਂ ਪਿੱਛੇ ਹਟਣਾ ਹੁੰਦਾ ਦੂਜੇ ਲੀਡਰਾਂ ਨੂੰ, ਅਸੀਂ ਇੱਥੇ ਆਉਂਦੇ ਹੀ ਨਹੀਂ ਸੀ। ਅਸੀਂ ਤਾਂ ਸਿਰ ਤੇ ਕਫਨ ਬੰਨ੍ਹ ਕੇ ਆਏ ਹਾਂ, ਸਿਰ ਤੇ ਕਫਨ ਬੰਨ੍ਹ ਕੇ ਆਏ।
ਪੰਜ ਹੋਰ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਫਿਲਹਾਲ ਤਸਵੀਰਾਂ ਤੁਸੀਂ ਜ਼ਰੂਰ ਲਾਈਵ ਦੇਖ ਸਕਦੇ ਹੋ। ਜਿਹੜੇ ਪੁਲਿਸ ਦੀ ਜਿਹੜੀ ਗਿਣਤੀ ਉਹ ਵੱਧ ਗਈ ਹੈਗੀ ਆ ਇਸ ਟਾਈਮ, ਵੱਡੀ ਗਿਣਤੀ ਵਿੱਚ ਜਿਹੜੇ ਪੁਲਿਸ ਕਰਮਚਾਰੀ ਇੱਥੇ ਪਹੁੰਚ ਚੁੱਕੇ ਆ, ਐਸਐਚਓ, ਡੀਐਸਪੀ, ਦੋ ਐਸਐਚਓ ਇੱਥੇ ਲੱਗੇ ਹੋਏ ਆ ਬਕਾਇਦਾ ਇਹਨਾਂ ਚੋਣਾਂ ਨੂੰ ਲੈ ਕੇ, ਤੇ ਅਸੀਂ ਤੁਹਾਡੀ ਉਹਨਾਂ ਨਾਲ ਗੱਲਬਾਤ ਕਰਾਵਾਂਗੇ। ਪਰ ਫਿਲਹਾਲ ਤੁਸੀਂ ਬਣੇ ਰਹੋ, ਜੋ ਮਾਹੌਲ ਇੱਥੇ ਬਣਿਆ ਹੋਇਆ ਉਹਦੇ ਸੰਬੰਧ ਵਿੱਚ ਅਸੀਂ ਗੱਲ ਜ਼ਰੂਰ ਕਰਾਂਗੇ, ਪੁੱਛਾਂਗੇ ਉਹਨਾਂ ਕੋਲੋਂ, ਪੁਲਿਸ ਤੋਂ ਵੀ ਪੁੱਛਾਂਗੇ, ਪੁੱਛਦੇ ਹਾਂ ਕਿ ਅੰਦਰ ਜਾ ਕੇ ਇੱਕ ਵਾਰ। ਅਸੀਂ ਜਿਹੜੇ ਲੋਕ ਆ ਜਿਹੜੇ ਕਹਿੰਦੇ ਵੀ ਇੱਥੇ ਆਏ ਹੋਏ ਹੈਗੇ ਆ ਤੇ ਕਾਗਜ਼ ਭਰਨ ਵਾਲੇ ਬੰਦੇ ਸ਼ਾਇਦ ਅੰਦਰ ਹੈਗੇ ਆ, ਤੇ ਇਹਦੇ ਸੰਬੰਧੀ ਅਸੀਂ ਡੀਐਸਪੀ ਬਾਘਾਪੁਰਾਣਾ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜੇ ਅਗਰ ਸਾਨੂੰ ਸਮਾਂ ਮਿਲਦਾ ਹੈ, ਲੰਘਣ ਦਾ ਸਮਾਂ ਮਿਲਦਾ ਹੈਗਾ ਤਾਂ, ਤੇ ਪੁੱਛਾਂਗੇ ਉਹਨਾਂ ਕੋਲੋਂ ਵੀ ਉਹਨਾਂ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਹੈਗੇ, ਸਿਸਟਮ ਸਾਰਾ ਕੀ ਹੈਗਾ। ਤੇ ਇਸ ਟਾਈਮ ਜਿਹੜਾ ਗੇਟ ਹੈ ਬਿਲਕੁਲ ਜਿਹੜੀ ਕਹਿੰਦੇ ਨੇ ਵੀ ਰੋਕਿਆ ਹੋਇਆ, ਤੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਸਮਰਥਕ ਤੇ ਸਰਦਾਰ ਤੀਰਥ ਸਿੰਘ ਮਾਹਲਾ ਤੇ ਸੁਖਜੀਤ ਸਿੰਘ ਮਾਹਲਾ ਤੇ ਉਹਨਾਂ ਦੇ ਨਾਲ ਬਾਕੀ ਆਮ ਆਦਮੀ ਪਾਰਟੀ ਦੇ ਜਿਹੜੇ ਸਮਰਥਕ ਆ ਉਹ ਵੀ ਇੱਥੇ ਖੜੇ ਹੈਗੇ ਆ। ਤੇ ਇਹ ਪੁਲਿਸ ਵੱਲੋਂ ਡਾਂਗਾਂ ਡੂੰਗਾ ਵੀ ਮੰਗਾ ਲਈਆਂ ਗਈਆਂ ਹੈਗੀਆਂ ਵੀ ਜੇ ਅਗਰ ਕੋਈ ਕਾਬੂ ਤੋਂ ਬਾਹਰ ਹਾਲਾਤ ਹੁੰਦੇ ਸ਼ਾਇਦ ਡਾਂਗ ਵੀ ਜਿਹੜੀ ਫੇਰ ਸਕਦੀ ਹੈ ਪੁਲਿਸ। ਤੇ ਬਾਅਦ ਦੀਆਂ ਗੱਲਾਂ ਤੇ ਆਹ ਤੁਸੀਂ ਦੇਖ ਸਕਦੇ ਹੋ ਇੱਧਰ ਮੈਂ ਤੁਹਾਨੂੰ ਤਸਵੀਰਾਂ ਵਿਖਾਉਣੀਆਂ ਚਾਹੁੰਦਾ, ਪੁਲਿਸ ਨੇ ਆਪਦੇ ਜਿਹੜੇ ਕਮਰ ਕਸੇ ਕਰ ਲਏ ਹੈਗੇ ਆ ਤੇ ਜਿਹੜੇ ਆਪਦੇ ਜਵਾਨਾਂ ਨੂੰ ਇਸ ਟਾਈਮ ਉਹਨਾਂ ਵੱਲੋਂ ਜਿਹੜੀਆਂ ਡਾਂਗਾਂ ਜਿਹੜੀਆਂ ਫੜਾ ਦਿੱਤੀਆਂ ਗਈਆਂ ਹੈਗੀਆਂ। ਤੇ ਅਗਾਂਹ ਕਿਸ ਤਰ੍ਹਾਂ ਦਾ ਮਾਹੌਲ ਰਹੂਗਾ, ਕੀ ਬਣਦਾ, ਉਹ ਸਮੇਂ ਦੀ ਗੱਲ ਆ, ਪਰ ਫਿਲਹਾਲ ਇਹ ਹੈ ਵੀ ਇਹਨਾਂ ਵੱਲੋਂ ਆਪਦੀਆਂ ਡਾਂਗਾਂ ਤਿਆਰ ਕਰ ਲਈਆਂ ਗਈਆਂ। ਜੇ ਕੋਈ ਬੰਦਾ ਵਾਧੂ ਘਾਟੂ ਗੱਲ ਕਰੂਗਾ ਤਾਂ ਜਾਂ ਕੋਈ ਹੋਰ ਕਰੂਗਾ ਤਾਂ ਉਹ ਜ਼ਰੂਰ ਕੋਈ ਨਾ ਕਿਤੇ ਜਾ ਕੇ।
ਕੋਈ ਗੱਲ ਨਹੀਂ, ਪੁੱਛ ਲਓ ਜੀ।
11 ਨੰਬਰ ਵਾਰਡ ਤੋਂ ਕੀ ਨਾਮ ਤੁਹਾਡਾ?
ਹਾਂਜੀ, ਕਮਲਜੀਤ ਜੀ। ਹਾਂਜੀ।
ਤੇ ਤੁਹਾਡੀ ਫਾਈਲ ਅੰਦਰ ਗਈ ਵੀ?
ਹਾਂਜੀ, ਫਾਈਲ ਅੰਦਰ ਗਈ।
ਬਿਲਕੁਲ, ਜਿਹੜੇ ਇਹ ਇੱਥੇ ਉਮੀਦਵਾਰ ਹੈਗੇ ਆ ਸ਼੍ਰੋਮਣੀ ਅਕਾਲੀ ਦਲ ਦੇ, ਇਹਨਾਂ ਦੀ ਫਾਈਲ ਅੰਦਰ ਗਈ ਵੀ ਹੈ ਤੇ ਇਹ 11 ਨੰਬਰ ਵਾਰਡ ਤੋਂ ਜਿਹੜੇ ਲੰਘਣਾ ਚਾਹੁੰਦੇ ਹੈਗੇ ਆ, ਪੁਲਿਸ ਵੱਲੋਂ ਥੋੜੀ ਸਖਤੀ ਕੀਤੀ ਹੈ, ਨਹੀਂ ਲੰਘਣ ਦਿੱਤਾ ਜਾ ਰਿਹਾ, ਪਰ ਤੁਹਾਨੂੰ ਤਸਵੀਰਾਂ ਜ਼ਰੂਰ ਇਸ ਟਾਈਮ ਨੂੰ ਵਿਖਾ ਰਹੇ ਹੈਗੇ ਆ। ਸ਼੍ਰੋਮਣੀ ਅਕਾਲੀ ਦਲ ਦੇ ਖੜੇ ਹੈਗੇ ਆ, ਆਮ ਆਦਮੀ ਪਾਰਟੀ ਵਾਲੇ ਵੀ ਲੋਕ ਖੜੇ ਹੈਗੇ ਆ। ਤਸਵੀਰਾਂ ਤੁਸੀਂ ਐਸਾ ਦੇਖ ਰਹੇ ਹੋ ਜਿੱਥੇ ਪੁਲਿਸ ਵੱਲੋਂ ਵੀ ਆਪਦੀ ਜਿਹੜੀ ਐਕਟੀਵਿਟੀ ਵਧਾ ਦਿੱਤੀ ਗਈ ਹੈਗੀ ਆ, ਪਰ ਇਹਨਾਂ ਨੂੰ ਬੰਦਿਆਂ ਦੀ ਪਛਾਣ ਨਹੀਂ ਆ ਰਹੀ।
ਅਸੀਂ ਐਮਸੀ ਇਲੈਕਸ਼ਨ ਹੋ ਰਹੇ ਆ ਬਾਘੇਪੁਰਾਣੇ, ਅਸੀਂ ਕੈਂਡੀਡੇਟ ਆ, ਵਾਰਡ ਨੰਬਰ 12 ਤੋਂ ਮੈਂ ਕੈਂਡੀਡੇਟ ਆ। ਅਸੀਂ ਅੱਜ ਆਪਦੇ ਪੇਪਰ ਇੱਥੇ ਫਾਈਲ ਕਰਨ ਆਏ ਸੀ, ਪਰ ਪਹਿਲਾਂ ਸਾਨੂੰ ਇਹ ਕਿਹਾ ਗਿਆ ਵੀ ਤੁਸੀਂ ਐਨਓਸੀ ਲਾਓ ਨਾਲ, ਜਦੋਂ ਕਿ ਐਨਓਸੀ ਸਾਨੂੰ ਮਿਲ ਹੀ ਨਹੀਂ ਰਹੀ। ਅਸੀਂ ਕਿਹਾ ਅਸੀਂ ਸਵੈ ਘੋਸ਼ਣਾ ਪੱਤਰ, ਹਲਫੀਆ ਬਿਆਨ ਲਾਇਆ, ਸਾਡੀ ਫਾਈਲ ਤੁਸੀਂ ਜਮ੍ਹਾਂ ਕਰੋ। ਜੇ ਨਹੀਂ ਜਮ੍ਹਾਂ ਕਰਨੀ, ਸਾਨੂੰ ਲਿਖ ਕੇ ਦਿਓ ਫਾਈਲ ਤੇ ਵੀ ਅਸੀਂ ਐਨਓਸੀ ਤੋਂ ਬਿਨਾਂ ਫਾਈਲ ਨਹੀਂ ਜਮ੍ਹਾਂ ਕਰ ਸਕਦੇ। ਉਹ ਕਹਿੰਦੇ ਨਾ ਅਸੀਂ ਲਿਖ ਕੇ ਦੇਣਾ ਜੀ, ਨਾ ਤੁਹਾਡੀ ਫਾਈਲ ਫੜਨੀ ਆ। ਅੰਦਰੋਂ ਸਾਰਾ ਅਮਲਾ ਉੱਠ ਕੇ ਭੱਜ ਗਿਆ। ਅੰਦਰ ਜਿੱਥੇ ਅਸੀਂ ਫਾਈਲ ਜਮ੍ਹਾਂ ਕਰਾਉਣੀ, ਉੱਥੇ ਕੋਈ ਮੁਲਾਜ਼ਮ ਨਹੀਂ। ਸਰੇਆਮ ਧੱਕਾਸ਼ਾਹੀ ਹੋ ਰਹੀ ਹੈ।
ਕਿਉਂਕਿ ਫਾਈਲਾਂ ਲਈਆਂ ਨਹੀਂ ਉਹਨਾਂ ਨੇ?
ਨਾ ਜੀ, ਆ ਫਾਈਲਾਂ ਸਾਡੇ ਕੋਲੇ ਆ। ਅੰਦਰ ਹੈ ਹੀ ਕੋਈ ਨਹੀਂ ਜੀ, ਉੱਠ ਕੇ ਭੱਜ ਗਿਆ, ਸਾਰਾ ਅਮਲਾ ਹੀ ਉੱਠ ਕੇ ਭੱਜ ਗਿਆ, ਅੰਦਰ ਹੈ ਹੀ ਕੋਈ ਨਹੀਂ। ਸਾਹਮਣੇ ਤੁਸੀਂ ਬਾਰੀ ਤੇ ਵੀਡੀਓ ਬਣਾਓ, ਕੋਈ ਹੈਗਾ ਮੁਲਾਜ਼ਮ ਫਾਈਲ ਫੜਨ ਵਾਲਾ ਉੱਥੇ? ਹਾਂਜੀ।
ਇਹ ਵੱਡੇ ਆਰੋਪ ਆ ਜਿਹੜੇ ਇਸ ਟਾਈਮ ਲੱਗ ਚੁੱਕੇ ਹੈਗੇ ਆ ਵੀ ਇਹਨਾਂ ਦਾ ਕਹਿਣਾ ਹੈ ਵੀ ਕੋਈ ਫਾਈਲ ਇਹਨਾਂ ਦੀ ਫੜਨ ਵਾਲਾ ਬੰਦਾ ਕੋਈ ਨਹੀਂ ਆ, ਸਟਾਫ ਇੱਥੇ ਹੈ ਨਹੀਂਗਾ ਤੇ ਕੌਣ ਫਾਈਲਾਂ ਜਿਹੜਾ ਲਊਗਾ ਤੇ ਕੌਣ ਜਮ੍ਹਾਂ ਕਰਾਊਗਾ, ਇਹ ਪਤਾ ਨਹੀਂ, ਸਮੇਂ ਦੀ ਗੱਲ ਆ। ਪਰ ਫਿਲਹਾਲ ਤਸਵੀਰਾਂ ਤੁਹਾਨੂੰ ਜ਼ਰੂਰ ਵਿਖਾ ਰਹੇ ਆ ਤੇ ਸਾਡੇ ਨਾਲ ਇੰਸਪੈਕਟਰ ਸਰਦਾਰ ਜਸਵਿੰਦਰ ਸਿੰਘ ਨੇ, ਉਹਨਾਂ ਨਾਲ ਵੀ ਇਹੀ ਗੱਲਬਾਤ ਕਰਾਂਗੇ, ਪੁੱਛਾਂਗੇ। ਇੰਸਪੈਕਟਰ ਸਾਹਿਬ, ਇਹਦਾ ਸਾਰਾ ਕੁਝ ਚੱਲ ਰਿਹਾ, ਉਹ ਕਹਿੰਦੇ ਸਾਡੀ ਕੋਈ ਫਾਈਲ ਫੜਨ ਵਾਲਾ ਬੰਦਾ ਹੈ ਨਹੀਂਗਾ, ਪਹਿਲਾਂ ਇੱਥੇ ਤੂੰ ਤੂੰ ਮੈਂ ਮੈਂ ਹੋਈ, ਕੀ ਕਹੋਗੇ?
ਫਾਈਲ ਤਾਂ ਫੜ ਰਹੇ ਆ ਜੀ, ਉਹਨਾਂ ਨੇ ਆਬਜੈਕਸ਼ਨ ਲਾਏ ਆ, ਇਹ ਆਬਜੈਕਸ਼ਨ ਆਪਦੇ ਪੂਰੇ ਕਰ ਲੈਣ ਜੀ। ਅਸੀਂ ਤਾਂ ਕੋਲੇ ਖੜੇ ਆ, ਸਿਕਿਉਰਿਟੀ ਦੀ ਡਿਊਟੀ ਹੈ ਸਾਡੀ, ਅਸੀਂ ਪੂਰੀ ਸਿਕਿਉਰਿਟੀ ਪ੍ਰੋਵਾਈਡ ਕਰਾ ਰਹੇ ਹਾਂ। ਕਿਸੇ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਿਆ ਜਾਊਗਾ ਬਿਲਕੁਲ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਇਹਨਾਂ ਦੇ ਜਿਹੜੇ ਕਾਗਜ਼ ਇਹਨਾਂ ਨੇ ਲਏ, ਕੋਈ ਸਵੈ ਘੋਸ਼ਣਾ ਪੱਤਰ ਵਗੈਰਾ, ਐਫੀਡੇਵਿਟ ਦਾ ਇਹਨਾਂ ਦਾ ਰੌਲਾ ਹੈਗਾ, ਉਹ ਆਪਦਾ ਪੂਰੇ ਕਰਵਾ ਲੈਣ। ਲੈ ਰਹੇ ਆ ਜੀ ਕਾਗਜ਼ ਦੋਵੇਂ ਪਾਰਟੀਆਂ, ਸਾਰੀਆਂ ਪਾਰਟੀਆਂ ਭਰ ਰਹੀਆਂ।
ਉਹ ਕਹਿੰਦੇ ਐਨਓਸੀ ਵਗੈਰਾ ਤਾਂ ਕਹਿੰਦੇ ਸਾਨੂੰ ਦਿੱਤੀ ਨਹੀਂ ਇਹਨਾਂ ਨੇ, ਕਹਿੰਦੇ ਵੀ ਅਸੀਂ ਸਵੈ ਘੋਸ਼ਣਾ ਪੱਤਰ ਲਾਇਆ, ਕਹਿੰਦੇ ਫਿਰ ਵੀ ਨਹੀਂ ਲੈ ਰਹੇ।
ਇਹ ਤਾਂ ਜੀ ਉਹਨਾਂ ਨੂੰ ਅੰਦਰ ਡਿਪਾਰਟਮੈਂਟ ਹੈ ਜਿਹੜਾ ਵੀਡੀਓ ਡਿਪਾਰਟਮੈਂਟ, ਉਹਨਾਂ ਨੂੰ ਪਤਾ ਹੋਊਗਾ ਨਾ ਜੀ, ਸਾਡਾ ਤਾਂ ਕੰਮ ਸਿਕਿਉਰਿਟੀ ਦਾ, ਅਸੀਂ ਸਿਕਿਉਰਿਟੀ ਪੂਰੀ ਨਿਭਾ ਰਹੇ ਹਾਂ।
ਦੂਜੀ ਪਾਰਟੀ ਦਾ ਕਹਿਣਾ ਬੰਦੇ ਕੋਈ ਵਾਧੂ ਤੁਰੇ ਫਿਰਦੇ ਜਿਹੜੇ।
ਜੀ ਬੰਦੇ ਤਾਂ ਇਹਨਾਂ ਦੇ ਵੀ ਉਨੇ ਹੀ ਹੈ ਜੀ, ਉਹਨਾਂ ਦੇ ਵੀ ਉਨੇ ਹੀ ਹੈ, ਬੰਦੇ ਤਾਂ ਬਰਾਬਰ ਹੀ ਇਹਨਾਂ ਦੇ ਤੁਰੇ ਫਿਰਦੇ ਆ। ਜਿਹੜੇ ਜਿਨ੍ਹਾਂ ਨੇ ਕਾਗਜ਼ ਭਰਨੇ ਆ ਉਹ ਅਸੀਂ ਅੰਦਰ ਐਂਟਰੀ ਕਰਾਈ ਹੈ, ਬਾਕੀ ਕੋਈ ਫਾਲਤੂ ਬੰਦਾ ਅੰਦਰ ਹੈ ਨਹੀਂ।
ਬਿਲਕੁਲ, ਇੰਸਪੈਕਟਰ ਸਾਹਿਬ ਨੇ ਕਿਹਾ ਹੈਗਾ ਵੀ ਅਸੀਂ ਇਹਨਾਂ ਦੇ ਬੰਦੇ ਦੇ ਤਕਰੀਬਨ ਜਿਹੜੇ ਵਾਧੂ ਕੱਢ ਦਿੱਤੇ ਗਏ ਹੈਗੇ ਆ ਤੇ ਇਹਦੇ ਸੰਬੰਧ ਦੇ ਵਿੱਚ ਤੁਹਾਨੂੰ ਤਸਵੀਰਾਂ ਅਸੀਂ ਵਿਖਾ ਦਿੱਤੀਆਂ ਹੈਗੀਆਂ। ਇੰਸਪੈਕਟਰ ਸਾਹਿਬ ਨੇ ਕਿਹਾ ਵੀ ਇਹਨਾਂ ਦੇ ਜਿਹੜੇ ਬੰਦੇ ਆ ਜਿਹੜੇ ਆਪਦੀਆਂ ਫਾਈਲਾਂ ਲੈ ਕੇ ਉਹ ਜਮ੍ਹਾਂ ਕਰਾਈਆਂ ਜਾ ਰਹੀਆਂ, ਪਰ ਫਰਕ ਹੈਗਾ। ਤੇ ਜਿੱਥੇ ਤੁਸੀਂ ਆਹ ਤਸਵੀਰਾਂ ਇਸ ਤਰ੍ਹਾਂ ਵੇਖ ਲਓ, ਸ਼ਾਇਦ ਉਹ ਫਾਈਲਾਂ ਦਿੱਤੀਆਂ ਜਾ ਰਹੀਆਂ ਜਾਂ ਨਹੀਂ ਦਿੱਤੀਆਂ, ਪਤਾ ਨਹੀਂ। ਤੇ ਪਰ ਫਿਲਹਾਲ ਲੋਕ ਉੱਥੇ ਖੜੇ ਹੋਏ ਜ਼ਰੂਰ ਹੈਗੇ ਆ ਵੀ ਕੀ ਵਾਕਈ ਫਾਈਲਾਂ ਲਈਆਂ ਜਾ ਰਹੀਆਂ ਜਾਂ ਨਹੀਂ ਲਈਆਂ ਜਾ ਰਹੀਆਂ, ਇਹ ਨਹੀਂ ਕਹਿ ਸਕਦੇ। ਤੇ ਇਸ ਟਾਈਮ ਜਿਹੜੇ ਇਸ ਟਾਈਮ ਕਾਫੀ 8-10 ਦੇ ਕਰੀਬ ਕਰੀਬ ਜਿਹੜੇ ਲੋਕ ਆ ਇੱਥੇ ਆਪਦੀ ਫਾਈਲਾਂ ਦੇਣ ਵਾਸਤੇ ਖੜੇ ਹੋਏ ਆ। ਇੱਕ ਬੰਦਾ ਉੱਥੇ ਆਪਦੀ ਐਕਟੀਵਿਟੀ ਵਿਖਾ ਰਿਹਾ ਹੈਗਾ ਵੀ ਤੁਸੀਂ ਬਾਰੀ ਥਾਣੀ ਦੇਖ ਸਕਦੇ ਹੋ, ਇੱਕ ਬੰਦਾ ਸ਼ਾਇਦ ਫਾਈਲਾਂ ਫੜ ਰਿਹਾ ਪਿਆ ਜਾਂ ਕੀ ਕਰਦਾ ਪਿਆ। ਤੇ ਜਿਹੜੇ ਅਕਾਲੀ ਦਲ ਵੱਲੋਂ ਇਹੀ ਰੋਪ ਆ, ਕਹਿੰਦੇ ਵੀ ਤੁਸੀਂ ਫਾਈਲਾਂ ਵੀ ਨਹੀਂ ਫੜ ਰਹੇਗੇ, ਐਨਓਸੀ ਨਹੀਂ ਮਿਲ ਰਹੀ ਤੇ ਜਿਹੜੀ ਧੱਕੇਸ਼ਾਹੀ ਜਿਹੜੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ, ਤੇ ਇਹ ਸਾਰਾ ਕੁਝ ਕੀ ਹੈਗਾ?
ਨਹੀਂ ਜੀ, ਕੁਛ ਨਹੀਂ ਇਹੋ ਜਿਹਾ, ਉਹ ਫਾਈਲਾਂ ਅੰਦਰ ਫੜੀ ਜਾਂਦੇ ਆ, ਉਹਨੂੰ ਆਬਜੈਕਸ਼ਨ ਲੱਗਦੇ ਆ, ਜਿਹਨੇ ਕੋਈ ਐਨਓਸੀ ਵਗੈਰਾ ਹੈ ਨਹੀਂ ਜਾਂ ਕੋਈ ਪੇਪਰ ਪੂਰਾ ਨਹੀਂ, ਉਹਨੂੰ ਮੁੜ ਰਹੇ ਆ, ਬਾਕੀ ਤਾਂ ਕੋਈ ਨਹੀਂ।
ਨਹੀਂ, ਸਵੈ ਘੋਸ਼ਣਾ ਪੱਤਰ ਦੇ ਨਾਲ ਨਹੀਂ ਲੈਂਦੇ?
ਨਹੀਂ ਜੀ ਨਹੀਂ, ਇਹ ਐਨਓਸੀ ਨਾਲ ਹੀ ਉਹ, ਬਾਕੀ ਉਹ ਦਫ਼ਤਰੀ ਅਮਲੇ ਨੂੰ ਤੁਸੀਂ ਪੁੱਛੋ ਜਿਹੜਾ ਕੋਈ ਚਾਹੀਦਾ ਹਨਾ ਉਹਨੂੰ, ਉਹ ਤਾਂ ਜਿਹੜੀ ਰਿਕੁਆਇਰਮੈਂਟ ਹੈਗੀ ਉਹ ਤਾਂ ਹੈਗੀ ਹੋਈ ਜੀ। ਬਾਕੀ ਲਾਈਨ 'ਚ ਹੁਣ ਵੀ ਇਹਨਾਂ ਦੇ ਕੈਂਡੀਡੇਟ ਲੱਗੇ ਹੀ ਆ ਜੀ, ਕੋਈ ਰੋਕ ਟੋਕ ਨਹੀਂ।
ਉਹਨਾਂ ਦਾ ਇਹ ਵੀ ਕਹਿਣਾ ਤੁਸੀਂ ਬੰਦੇ ਬਹੁਤ ਮੰਗਾਈ ਬੈਠੇ ਬਾਹਰੋਂ।
ਨਹੀਂ ਜੀ ਨਹੀਂ, ਦੇਖ ਲਓ ਬੰਦੇ ਕਿਹੜੇ ਆ ਸਾਡੇ ਕੈਂਡੀਡੇਟ ਖੜੇ ਆ ਪੰਜ ਸੱਤ ਜਾਣੇ ਬਸ ਜਿਹੜੇ ਹੈਗੇ ਆ।
ਠੀਕ ਹੈ, ਮਤਲਬ ਸਰ ਕੋਈ ਵੀ ਕਰਾ ਸਕਦਾ, ਕੋਈ ਦਿੱਕਤ
ਨਹੀਂ ਜੀ ਨਹੀਂ, ਇਹੋ ਜਿਹਾ ਕੁਛ ਨਹੀਂ ਜੀ।
ਲਾਡੀ ਢਾਸੂ ਨੂੰ ਕਹਿੰਦੇ ਇੱਕ ਵਾਰੀ।
ਨਹੀਂ, ਕੀ ਮਤਲਬ ਹੋਇਆ?
ਸਾਡਾ ਘੋਸ਼ਣਾ ਪੱਤਰ ਲਾਇਆ, ਘੋਸ਼ਣਾ ਪੱਤਰ ਜੋ ਵਧੀਆ ਲਿਖਿਆ ਢੰਗ ਨਾਲ ਵੀ ਜੇ ਅਸੀਂ ਕਮੇਟੀ ਦਾ ਜਾਂ ਬਿਜਲੀ ਦਾ ਜੋ ਵੀ ਹੋਊਗਾ ਦੇਣਦਾਰ ਹੋਵਾਂਗੇ। ਘੋਸ਼ਣਾ ਪੱਤਰ ਲਾਇਆ, ਫਿਰ ਵੀ ਹੁਣ ਕਹਿੰਦੇ ਐਨਓਸੀ, 2 ਦਿਨਾਂ ਚ ਐਨਓਸੀ ਕਿੱਥੋਂ ਮਿਲ ਜੂਗੀ? ਦੋ ਵਾਰੀ ਫਾਈਲ ਫੜਾਈ, ਦੋ ਵਾਰੀ ਫਾਈਲ ਫੜਾਈ, ਸਾਡੀ ਫਾਈਲ ਇਹਨਾਂ ਨੇ ਦੁਬਾਰਾ ਮੋੜਤੀ। ਔਰ ਜੇ ਫਾਈਲ, ਜੇ ਐਨਓਸੀ ਚਾਹੀਦੀ, ਆਬਜੈਕਸ਼ਨ ਲਾਉਣ, ਫਾਈਲ ਤੇ ਲਿਖਣ ਵੀ ਬਈ ਐਨਓਸੀ ਸਾਨੂੰ ਰਿਟਰਨ ਤੇ ਦੇਣ, ਪੜਤਾਲ ਹੋਊਗੀ, ਅਸੀਂ ਦੇਣਦਾਰ ਆ।
ਸਾਨੂੰ ਰਸੀਦ ਕੱਟ ਕੇ
ਹਾਂ।
ਸਾਡੇ ਪੱਤਰਕਾਰ ਸਾਹਿਬ, ਸਾਡੀ ਫਾਈਲ ਲੈ ਲੈਣ, ਜੇ ਐਨਓਸੀ ਨਹੀਂ ਸਾਡੀ, ਜਿੱਦੇ ਰੱਦ ਕਰਨੇ ਉੱਦੇ ਰੱਦ ਕਰ ਦੇਣ।
ਹਾਂ।
ਪੇਪਰ ਤਾਂ ਲੈਣ ਨਾ ਸਾਡੇ, ਫਾਈਲ ਤਾਂ ਕਰਨ।
ਇੱਕ ਬੰਦਾ ਅੰਦਰ ਆ।
ਜਦੋਂ ਕੋਈ ਰੱਦ ਕਰੂਗਾ ਉਸ ਤੋਂ ਬਾਅਦ ਅਸੀਂ ਦੇਖ ਲੈ। ਜੇ ਸਾਡੇ 'ਚ ਕੋਈ ਨੁਕਸ ਹੋਊ ਪੇਪਰਾਂ 'ਚ, ਸਾਡੇ ਪੇਪਰ ਰੱਦ ਕਰ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ। ਸਾਡੇ ਪੇਪਰ ਤਾਂ ਫਾਈਲ ਕਰਨ ਨਾ।
ਬਿਲਕੁਲ, ਇਹਨਾਂ ਦਾ ਕਹਿਣਾ ਵੀ ਪੇਪਰ ਫਾਈਲ ਕੀਤੇ ਨਹੀਂ ਜਾ ਰਹੇਗੇ ਤੇ ਇਸ ਕਰਕੇ ਇਹਨਾਂ ਨੂੰ ਰੋਸ ਹੈ ਵੀ ਪੇਪਰ ਘੱਟੋ ਘੱਟ ਫਾਈਲ ਕੀਤੇ ਜਾਣ, ਜੇ ਇਹਨਾਂ ਨੇ ਰੱਦ ਕਰਨੇ ਦਾ ਬਾਅਦ ਦੀ ਗੱਲ ਹੈਗੀ ਹੈ। ਤੇ ਧਰਨੇ ਤੇ ਵੀ ਬੈਠ ਗਏ ਸਰਦਾਰ ਤੀਰਥ ਸਿੰਘ ਮਾਹਲਾ, ਉਹਨਾਂ ਨੂੰ ਪੁੱਛਦੇ ਆ ਕਿ ਧਰਨੇ ਤੇ ਬੈਠਣ ਦਾ ਕਾਰਨ ਹੁਣ ਵੀ। ਮਾਹਲਾ ਸਾਹਿਬ, ਉਹ ਕਹਿੰਦੇ ਪੇਪਰ ਅਸੀਂ ਲੈ ਰਹੇ ਹਾਂ ਤੇ ਕਾਰਨ ਕੀ ਹੈ ਵੈਸੇ ਹੁਣ ਕੀ?
ਸਰਦਾਰ ਤਰਲੋਚਨ ਸਿੰਘ ਜੀ, ਪਹਿਲਾਂ ਤੁਹਾਡਾ ਬਹੁਤ ਧੰਨਵਾਦ ਕਿ ਤੁਸੀਂ ਸਾਰੇ ਔਖੇ ਸੌਖੇ ਕੰਮ ਤੇ ਪਹੁੰਚਦੇ ਹੋ। ਸਭ ਤੋਂ ਵੱਡੀ ਗੱਲ ਕਿ ਅੱਗੇ ਐਮਐਲਏ ਨੇ ਕਤਲ ਕਰਾਇਆ ਕੋਟਲਾ ਮੇਹਰ ਸਿੰਘ ਵਾਲੇ, ਜਿਹਦੀ ਸਿੱਧੀ ਦੀ ਸਿੱਧੀ ਇਨਵੋਲਵਮੈਂਟ ਐਮਐਲਏ ਦੀ ਆ। ਅੱਜ ਮੈਂ ਦੁਖੀ ਮਨ ਨਾਲ ਦੱਸਣਾ ਚਾਹੁੰਦਾ, ਕਿਉਂਕਿ ਪਹਿਲਾਂ ਮੈਨੂੰ ਇਹ ਸੀ ਵੀ ਚਲੋ ਵੀ ਛੇਤੀ ਕੀਤੇ, ਮੈਂ ਕਿਸੇ ਦੇ ਖਿਲਾਫ ਨਹੀਂ ਬੋਲਣਾ ਚਾਹੁੰਦਾ। ਸਿੱਧੀ ਇਨਵੋਲਵਮੈਂਟ ਜਿਹੜੇ ਬੰਦਿਆਂ ਨੇ ਫੜੇ ਗਏ, ਤਫਤੀਸ਼ ਦੇ ਵਿੱਚ ਮੰਨਿਆ ਕਿ ਐਮਐਲਏ ਨੇ ਸਾਨੂੰ ਸੱਦਿਆ ਬੰਗੇ ਤੋਂ, ਸੱਦ ਕੇ ਗੰਗਾ ਦੇ ਸ਼ੈਲਰ ਦੇ ਵਿੱਚ ਬਿਠਾਇਆ। ਉਦੋਂ ਬਾਅਦ ਟੀਟੂ, ਜਿਹੜਾ ਰਣਜੀਤ ਟੀਟੂ ਹੈ, ਇਹਦੇ ਪਿਸਟਲ ਦੇ ਨਾਲ ਉਹ ਬੰਦਾ ਜਿਹੜਾ ਮਰਿਆ। ਇਹਨਾਂ ਨੇ ਉਹਨਾਂ ਤੇ ਹੋਰ ਪਿਸਟਲ ਪਾ ਕੇ ਦੋ ਵੱਖਰਾ ਪਰਚਾ ਦੇ ਕੇ ਫਿਰ ਉਹ ਪਰਚੇ 'ਚ ਨਾਮਜ਼ਦ ਕੀਤੇ। ਇਹ ਸਾਰਾ ਕੁਝ ਜਿਹੜਾ ਜੇ ਨਾ ਇਹ ਇਹੋ ਜਿਹੇ ਕੰਮ ਕਰਨੋਂ ਹਟੇ, ਅਸੀਂ ਹਾਈ ਕੋਰਟ ਜਾਵਾਂਗੇ, ਮਾਨਯੋਗ ਹਾਈ ਕੋਰਟ ਨੂੰ ਬੇਨਤੀ ਕਰਾਂਗੇ ਕਿ ਸੀਬੀਆਈ ਨੂੰ ਕੇਸ ਟ੍ਰਾਂਸਫਰ ਕੀਤਾ ਜਾਵੇ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਊਗਾ। ਅੱਜ ਫਿਰ ਉਹ ਗੁੰਡੇ ਜਿਹੜੇ ਝਾੜੂ ਦੇ, ਅੱਜ ਫਿਰ ਬਾਹਰ ਚ ਘਲਿਆਰੇ ਕਿ ਜਿੰਨੇ ਹੋਰ ਪਾਰਟੀਆਂ ਦੇ ਆਦਮੀ ਨੇ, ਉਹਨਾਂ ਦੀਆਂ ਫਾਈਲਾਂ ਪਾੜੀਆਂ ਜਾਣ। ਕੱਲੇ ਆਮ ਆਦਮੀ ਪਾਰਟੀ ਦੇ ਜਿਹੜੇ ਬੰਦੇ ਆ, ਉਹ ਅੰਦਰ ਐਂਟਰ ਹੋਣ, ਉਹਨਾਂ ਦੀਆਂ ਫਾਈਲਾਂ ਫੜੀਆਂ ਜਾਣ। ਐਨਓਸੀ ਸਾਨੂੰ ਦੇ ਨਹੀਂ ਰਹੇ। ਅੰਦਰੋਂ ਰਿਟਰਨਿੰਗ ਅਫਸਰ ਦਾ ਕੀ ਬਿਆਨ ਹੈ ਕਿ ਐਨਓਸੀ ਦਿਓ। ਅਸੀਂ ਘੋਸ਼ਣਾ ਪੱਤਰ ਲਾਇਆ, ਹਲਫੀਆ ਬਿਆਨ ਲਾਇਆ। ਪੰਚਾਇਤਾਂ ਦੀਆਂ ਚੋਣਾਂ ਜਿਹੜੀਆਂ ਇਸੇ ਤਰ੍ਹਾਂ ਭਰੀਆਂ ਗਈਆਂ, ਹੋਰ ਚੋਣਾਂ ਵੀ ਜਿਹੜੀਆਂ ਐਵੇਂ ਹੀ ਹੁੰਦੀਆਂ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਐਵੇਂ ਹੁੰਦੀਆਂ ਕਿ ਐਫੀਡੇਵਿਟ ਲੱਗਦਾ, ਐਨਓਸੀ ਨਹੀਂ ਸਰਕਾਰ ਦਿੰਦੀ। ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਾਡੀਆਂ ਫਾਈਲਾਂ ਫੜੀਆਂ ਜਾਣ। ਅੰਦਰੋਂ ਜਿਹੜੇ ਰਿਟਰਨਿੰਗ ਅਫਸਰ ਨੇ ਪਾਸੇ ਹੋਏ ਪਏ ਆ, ਜਾਂ ਸਾਨੂੰ ਲਿਖ ਕੇ ਦੇਣ ਫਾਈਲ ਦੇ ਉੱਤੇ ਕਿ ਅਸੀਂ ਤਾਂ ਨਹੀਂ ਫਾਈਲ ਫੜ ਰਹੇ ਕਿ ਐਨਓਸੀ ਹੈ ਨਹੀਂ। ਉਹ ਲਿਖ ਕੇ ਨਹੀਂ ਦੇ ਰਹੇ ਕਿਉਂਕਿ ਇਹ ਮਿਲੀ ਭੁਗਤ ਆ ਸਾਰੇ ਮੁਲਾਜ਼ਮਾਂ ਦੀ, ਸਾਰੇ ਅਫਸਰਾਂ ਦੀ। ਪਰ ਅਸੀਂ ਓਨਾ ਚਿਰ ਖਹਿੜਾ ਨਹੀਂ ਛੱਡਣਾ ਜਿੰਨਾ ਚਿਰ ਸਾਡੇ ਬੰਦਿਆਂ ਦੀਆਂ ਨਾਮਜ਼ਦਗੀਆਂ ਨਹੀਂ ਭਰੀਆਂ ਜਾਂਦੀਆਂ, ਕਿਉਂਕਿ ਇਹ ਗਿੱਝੀ ਹੈ ਕਿ ਇੱਕ ਪਾਰਟੀ ਦੇ ਪੇਪਰ ਲੈ ਲਓ ਤੇ ਦੂਜਿਆਂ ਨੂੰ ਸਾਰਿਆਂ ਨੂੰ ਵਾਰਸੋ ਕਰ ਦਿਓ। ਕਾਂਗਰਸ ਨੇ ਵੀ ਪਹਿਲਾਂ ਇਹੋ ਕੁਝ ਕੀਤਾ ਸੀ, ਪਰ ਸ਼੍ਰੋਮਣੀ ਅਕਾਲੀ ਦਲ ਦੀ 15 ਸਾਲ ਸਰਕਾਰ ਰਹੀ, ਹਮੇਸ਼ਾ ਹੀ ਕਦੇ ਕਿਸੇ ਦੇ ਫਾਈਲਾਂ ਪਾੜੀਆਂ ਗਈਆਂ ਸੀ? ਤੁਸੀਂ ਵੀ ਪੱਤਰਕਾਰ ਰਹੇ ਹੋ, ਕਦੇ ਕਿਸੇ ਦੇ ਕਾਗਜ਼ ਕੈਂਸਲ ਕੀਤੇ ਗਏ ਸੀ? ਇੱਕ ਸਿੰਗਲ ਕਾਗਜ਼ ਨਹੀਂ ਕੈਂਸਲ ਕੀਤੇ ਗਏ ਕਿਸੇ ਚੋਣ ਦੇ ਵਿੱਚ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਨਗਰ ਕੌਂਸਲ, ਨਾ ਕਿਸੇ ਦੇ ਪੰਚਾਇਤਾਂ ਦੇ ਵਿੱਚ। ਇਹ ਨਵਾਂ ਰੱਥ ਫੜਿਆ ਇਹਨਾਂ ਨੇ। ਜੇ ਇਹਨਾਂ ਦੀਆਂ ਲੱਤਾਂ 'ਚ ਦਮ ਆ ਤਾਂ ਇਲੈਕਸ਼ਨ ਲੜਨ, ਉਹ ਲੋਕਾਂ ਦਾ ਜਿਹੜਾ ਫਤਵਾ ਲੈਣ, ਕਿਉਂਕਿ ਫਤਵਾ ਲੈਣ ਜੋਗੇ ਨਹੀਂ, ਕੀਤਾ ਕੁਛ ਨਹੀਂ। ਜੇ ਕੰਮ ਕੀਤੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕੀਤੇ। ਅੱਜ ਮੈਂ ਸਿੱਧੀ ਦੀ ਸਿੱਧੀ ਇਨਵੋਲਵਮੈਂਟ ਕਹੂੰਗਾ, ਜਿਵੇਂ ਅੱਗੇ ਕਤਲ ਇਹਨਾਂ ਨੇ ਕਰਾਇਆ ਤੇ ਵੋਟਾਂ ਕਿੰਨੀਆਂ ਪਈਆਂ? 1148 ਸ਼੍ਰੋਮਣੀ ਅਕਾਲੀ ਦਲ ਨੂੰ, 35 ਵੋਟਾਂ ਪਈਆਂ ਸਾਰੀਆਂ ਝਾੜੂ ਨੂੰ, ਕੋਟਲਾ ਮੇਹਰ ਸਿੰਘ ਵਾਲੇ। ਇਹ ਉਹ ਕਰਾਉਣਾ ਚਾਹੁੰਦੇ, ਕਤਲ ਕਰਾਉਣਾ ਚਾਹੁੰਦੇ ਆ। ਸਿੱਧੀ ਇਨਵੋਲਵਮੈਂਟ ਪ੍ਰਸ਼ਾਸਨ ਦੀ ਹੋਊਗੀ ਤੇ ਐਮਐਲਏ ਦੀ ਹੋਊਗੀ ਜੇ ਕੋਈ ਇੱਥੇ ਅਣਸੁਖਾਵੀਂ ਘਟਨਾ ਵਾਪਰਦੀ ਹੈ। ਸਿੱਧੀ ਸੀ ਸਿੱਧੀ ਇਨਵੋਲਵਮੈਂਟ ਹੈ, ਕਿਉਂਕਿ ਇਹ ਗੁੰਡੇ ਜਿਹੜੇ ਬਾਹਰ ਠੱਲੇ ਨੇ, ਇੱਥੇ ਬਲਾਕ ਭਰਿਆ ਸੀ, ਇਹ ਕਾਹਦੇ ਵਾਸਤੇ ਆਇਆ? ਇੱਥੇ ਬਲਾਕ ਭਰਿਆ ਕਾਹਦੇ ਵਾਸਤੇ ਆਇਆ? ਇਸ ਕਰਕੇ ਮੈਂ ਸਮਝਦਾ ਕਿ ਇਹ ਕਤਲ ਕਰਾਉਣ ਦੀ ਕੋਈ ਇਹਨਾਂ ਦੀ, ਸਾਰੇ ਅਫਸਰ ਅੰਦਰ ਵੜੇ ਪਏ ਆ, ਕੋਈ ਅਫਸਰ ਆਉਣ ਨੂੰ ਤਿਆਰ ਨਹੀਂ। ਉੱਪਰ ਤੱਕ ਅਸੀਂ ਸਾਰਿਆਂ ਨੂੰ ਦੱਸ ਚੁੱਕੇ ਹਾਂ। ਮੈਂ ਆਪਦੇ ਪ੍ਰਧਾਨ ਸਾਹਿਬ ਨਾਲ ਵੀ ਗੱਲ ਕਰਦਾ, ਕਿਉਂਕਿ ਪਿਛਲੀ ਵਾਰ ਵੀ ਸਾਡੇ ਕਾਗਜ਼ ਕੈਂਸਲ ਕਰਨ ਦੀ ਬੜੀ ਕੋਸ਼ਿਸ਼ ਕੀਤੀ। ਅਸੀਂ 3 ਵਜੇ ਤੋਂ ਲੈ ਕੇ ਸਵੇਰ 2 ਵਜੇ ਤੱਕ ਧਰਨਾ ਦਿੱਤਾ, ਫਿਰ ਸਾਡੀ ਲਿਸਟ ਲਾਈ ਸੀ। ਉਹ ਹਾਲਾਤ ਹੁਣ ਕੋਈ ਇਹ ਲੋਕਤੰਤਰ ਹੈ? ਲੋਕਤੰਤਰ ਦਾ ਘਾਣ ਕਰ ਰਹੀ ਹੈ ਜਿਹੜੀ ਪਾਰਟੀ ਕਹਿੰਦੀ ਹੁੰਦੀ ਸੀ ਅਸੀਂ ਆਮ ਆਦਮੀ ਹੈ, ਅਸੀਂ ਨਵਾਂ ਸ਼ਾਸਨ ਲੈ ਕੇ ਆਵਾਂਗੇ, ਨਵੀਆਂ ਗੱਲਾਂ ਕਰਾਂਗੇ। ਪਿਛਲੀ ਵਾਰ ਕਾਂਗਰਸ ਪਾਰਟੀ ਨੇ ਕਾਗਜ਼ ਪਾੜਤੇ ਸੀ, ਐਤਕੀ ਇਹਨਾਂ ਨੇ ਵੀ ਉਹੀ ਗੁੰਡਾਗਰਦੀ ਕਰਨ ਲੱਗੇ ਆ। ਫਾਈਲਾਂ ਫੜ ਕੇ ਪਾੜੀਆਂ, ਸਾਡਾ ਜਗਸੀਰ ਐਮਸੀ ਸੀ, ਉਹਦੀ ਫਾਈਲ ਖੋਹ ਕੇ ਭੱਜ ਗਏ। ਕੋਈ ਗੱਲ ਹੈ ਇਹ? ਕਦੇ ਮੈਂ ਤਾਂ ਪਹਿਲੀ ਵਾਰ ਸੁਣਿਆ, ਇਹੋ ਜਿਹੀਆਂ ਗੱਲਾਂ ਕਦੇ ਨਹੀਂ ਹੁੰਦੀਆਂ। ਤਕੜੇ ਹੋ ਗਏ ਸਾਡੇ ਵਰਕਰ ਜਿਹੜੇ ਬਹੁਤ ਕਾਇਮ ਆ, ਕਦੇ ਕਿਸੇ ਦੀ ਪਰਵਾਹ ਨਹੀਂ ਕਰਦੇ, ਕਾਗਜ਼ ਭਰ ਕੇ ਜਾਵਾਂਗੇ।
ਇਹ ਹੁਣ ਜਿਹੜਾ ਧਰਨਾ ਤੁਹਾਡਾ ਚੱਲੂਗਾ?
ਬਿਲਕੁਲ ਲਗਾਤਾਰ ਚੱਲੂਗਾ। ਓਨਾ ਚਿਰ ਅਸੀਂ ਇਹ ਗੇਟ ਦਾ ਖਹਿੜਾ ਨਹੀਂ ਛੱਡਾਂਗੇ ਜਿੰਨਾ ਚਿਰ ਸਾਡੀ ਨੋਮੀਨੇਸ਼ਨ ਨਹੀਂ ਹੋਊ।
ਤੀਰਥ ਸਿੰਘ ਮੱਲ ਉਹਨਾਂ ਨੇ ਚੇਤਾਵਨੀ ਜਿਹੜੀ ਦੇ ਦਿੱਤੀ ਹੈਗੀ ਆ, ਜਿੰਨਾ ਚਿਰ ਇਹਨਾਂ ਦੀਆਂ ਜਿਹੜੀਆਂ ਫਾਈਲਾਂ ਜਿੰਨਾ ਚਿਰ ਭਰੀਆਂ ਨਹੀਂ ਜਾਂਦੀਆਂ, ਓਨਾ ਚਿਰ ਇਹ ਲਗਾਤਾਰ ਗੇਟ ਦੇ ਉੱਤੇ ਡਟੇ ਰਹਿਣਗੇ। ਤੇ ਤੁਹਾਨੂੰ ਅਸੀਂ ਬਾਹਰ ਦੀਆਂ ਤਸਵੀਰਾਂ ਵਿਖਾਉਂਦੇ ਆ, ਫਿਰ ਅਗਲੀ ਗੱਲਬਾਤ ਕਰਾਂਗੇ। ਇੱਕ ਵਾਰ ਸਾਨੂੰ ਬਾਹਰ ਜਾ ਵੜਨ ਦਿਓ, ਫਿਰ ਦੇਖਦੇ ਹਾਂ ਕੀ ਬਣਦਾ। ਇਸ ਟਾਈਮ ਬਾਘਾਪੁਰਾਣਾ ਸ਼ਹਿਰ ਦੇ ਵਿੱਚ ਜਿਹੜੀਆਂ ਨਗਰ ਕੌਂਸਲ ਦੀਆਂ ਚੋਣਾਂ ਨੂੰ ਲੈ ਕੇ ਗਹਿਮਾ ਗਹਿਮੀ ਹੋਈ ਵੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਨੇ ਗੇਟ ਤੇ ਧਰਨਾ ਲਾ ਦਿੱਤਾ ਹੈਗਾ। ਤੇ ਕਿੰਨਾ ਟਾਈਮ ਧਰਨਾ ਚੱਲੂਗਾ, ਸਮੇਂ ਦੀ ਗੱਲ ਹੋਊਗੀ, ਪਰ ਫਿਲਹਾਲ ਜਿਹੜੀਆਂ ਉਹਨਾਂ ਦੇ ਆਰੋਪ ਇਹੀ ਹੈ ਵੀ ਉਹਨਾਂ ਦੀਆਂ ਫਾਈਲਾਂ ਜਿਹੜੀਆਂ ਨਹੀਂ ਲਈਆਂ ਜਾ ਰਹੀਆਂ, ਐਨਓਸੀ ਦੇ ਰੌਲਾ ਹੈਗਾ। ਉਹ ਕਹਿੰਦੇ ਵੀ ਇਸ ਵਾਰ ਜਿਹੜਾ ਘੋਸ਼ਣਾ ਪੱਤਰ ਹੈ ਜਿਹੜਾ ਉਹ ਦੇ ਦਿੱਤਾ ਹੈਗਾ, ਪਰ ਉਹਦੇ ਬਾਵਜੂਦ ਉਹ ਕਹਿੰਦੇ ਸਾਡੀਆਂ ਫਾਈਲਾਂ ਨਹੀਂ ਲਈਆਂ ਜਾ ਰਹੀਆਂ। ਪਤਾ ਨਹੀਂ ਹੁਣ ਕਿਉਂ, ਉਹ ਤਾਂ ਰਿਟਰਨਿੰਗ ਅਫਸਰ ਹੀ ਦੱਸ ਸਕਦੇ ਆ ਵੀ ਕਾਹ ਤੋਂ ਨਹੀਂ ਲਈਆਂ ਜਾ ਰਹੀਆਂ, ਸਮੇਂ ਦੀ ਗੱਲ ਰਹੂਗੀ। ਤੇ ਉਮੀਦ ਕਰਦੇ ਆ ਤੁਸੀਂ ਜੇ ਸਾਡੀ ਇਸ ਗੱਲਬਾਤ ਨੂੰ ਜਿਹੜਾ ਸ਼ੇਅਰ ਵੀ ਕਰੋਗੇ ਤੇ ਤੁਹਾਨੂੰ ਅਸੀਂ ਇਸ ਟਾਈਮ ਤਸਵੀਰਾਂ ਜਿਹੜੀਆਂ ਬਲਾਕ ਬਾਘਾਪੁਰਾਣਾ,
ਨਹੀਂ, ਉਹ ਮੋਗੇ ਜਾਣਾ ਗੱਡੀ ਨੇ।
ਬਲਾਕ ਬਾਘਾਪੁਰਾਣਾ ਦਿਖਾ ਰਹੇ ਹਾਂ, ਜਿੱਥੇ ਇਸ ਟਾਈਮ ਦਫ਼ਤਰ ਬਲਾਕ ਦੇ ਵਿਕਾਸ ਪੰਚਾਇਤ ਅਫਸਰ ਦਾ ਦਫ਼ਤਰ ਹੈ ਇੱਥੇ ਆ। ਤਸਵੀਰਾਂ ਦੇਖ ਲਓ, ਅਸੀਂ ਉੱਥੇ ਮੇਨ ਤੇ ਖੜੇ ਹੈਗੇ ਆ ਤੇ ਲਗਾਤਾਰ ਜਿਹੜੀ ਉੱਥੇ ਇਸ ਟਾਈਮ ਗਹਿਮਾ ਗਹਿਮੀ ਪੂਰੀ ਹੈਗੀ ਆ ਤੇ ਜਿਹੜੀ ਉਸ ਤੋਂ ਪਹਿਲਾਂ ਜਿਹੜੀ ਤੂੰ ਤੂੰ ਮੈਂ ਮੈਂ ਵੀ ਹੋਈ ਸੀਗੀ। ਉਮੀਦ ਕਰਦੇ ਸਾਡੀ ਤੁਸੀਂ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ, ਸਾਡਾ ਪੇਜ ਫਾਲੋ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।